ਮੈਂ ਦੂਜੇ ਸੰਗਠਨਾਂ ਦੀ ਦੀ ਗੱਲ ਨਹੀਂ ਕਰਦਾ, ਨਾ ਮੇਰਾ ਉਹਨਾਂ ਤੇ ਕੋਈ ਕਿੰਤੂ ਪਰੰਤੂ ਕੁਐਸਚਨ ਮਾਰਕ ਹੈਗਾ ਵਾ। ਇਹ ਜਨਤਾ ਹੈ ਸਭ ਜਾਣਤੀ ਹੈ, ਉਹ ਸਮਾਜ ਸਾਰਾ ਜਾਣਦਾ ਵਾ। ਦੋ ਤਰੀਕਾਂ ਮੈਂ ਭੁਗਤ ਚੁੱਕਾ, ਤੀਜੀ ਤਰੀਕ ਸੱਤਵੇਂ ਮਹੀਨੇ ਸੱਤ ਇੱਕ ਦੋ ਹਜ਼ਾਰ ਪੱਚੀ ਦੀ ਆ, ਜਿਹੜੀ ਡੀ ਜ਼ੋਨ ਦੇ ਉੱਤੇ ਮੁਲਾਜ਼ਮਾਂ ਲਈ ਲੜੇ ਅਸੀਂ। ਆ ਮੇਰੇ ਸਾਥੀ ਨਾਲ ਖੜੇ ਰਵਿੰਦਰ ਜੀ, ਇਹਨਾਂ ਤੇ ਵੀ ਐਫ ਆਈ ਆਰ ਦਰਜ ਆ। ਔਰ ਸਾਡੇ 'ਚ ਦਵੈਸ਼ ਦੀ ਭਾਵਨਾ ਕਿ ਮੂੰਹ ਤੇ ਮੂੰਹ ਮੇ ਰਾਮ ਬਗਲ ਮੇ ਛੁਰੀ, ਉਹ ਸਾਡਾ ਕੰਮ ਨਹੀਂ ਹੈਗਾ। ਇੱਕ ਟਾਈਮ ਬਾਉਂਡ ਕਰ ਲਓ ਵੀ ਕਿੰਨੇ ਟਾਈਮ ਲਈ ਆਪਾਂ ਰਲ ਕੇ ਕੰਮ ਕਰਨਾ, ਮਹੀਨਾ, ਦੋ ਮਹੀਨੇ, ਤਿੰਨ ਮਹੀਨੇ, ਜਾਂ ਮਿਸ਼ਨ ਦੋ ਹਜ਼ਾਰ ਸਤਾਈ ਮਿੱਥ ਲਓ ਫਿਰ ਵੀ ਦਲਿਤ ਚਾਹਣਗੇ ਤਾਂ ਜਿਹੜੀ ਸਰਕਾਰ ਬਣੂਗੀ, ਦਲਿਤ ਚਾਹਣਗੇ ਉਹ ਜਿਹੜੀ ਪਾਰਟੀ ਦੀ ਸਰਕਾਰ ਬਣੇ, ਔਰ ਦਲਿਤ ਚਾਹਣਗੇ ਤਾਂ ਉਹ ਆਪਣੀ ਸਰਕਾਰ ਬਣਾਉਣਗੇ। ਦੋ ਸੌ ਸੱਠ ਗਜ ਪਲਾਟ ਦੇ ਅੰਦਰ ਇੱਕ ਅਕੈਡਮੀ ਬਣਨ ਜਾ ਰਹੀ ਹੈ। ਪਿੱਛੇ ਜੇ ਅਖਬਾਰਾਂ 'ਚ ਉਹਦਾ ਇਸ਼ਤਿਹਾਰ ਵੀ ਲੱਗਿਆ ਸੀਗਾ। ਜਿਨ੍ਹਾਂ ਨੂੰ ਪਤਾ ਹੋਵੇ ਵੀ ਅੱਜ ਇੱਥੇ ਕਿਉਂ ਆਏ ਹੋ, ਜਿਨ੍ਹਾਂ ਨੂੰ ਪਤਾ ਹੋਵੇ ਭੀਮਾ ਰਾਈ, ਬਾਬਾ ਸਾਹਿਬ ਦੀ ਮਾਤਾ ਦਾ ਨਾਂ ਭੀਮਾ ਬਾਈ ਸੀਗਾ, ਉਹ ਸਾਰੇ ਮਿਸ਼ਨ ਸਾਰਾ ਕੈਟਰਾਈਜ਼ ਅਸੀਂ ਉੱਥੇ ਕਰਾਂਗੇ। ਫਾਈਨੈਂਸ਼ੀਅਲੀ ਨਹੀਂ ਕਰ ਸਕਦੇ, ਫਿਜ਼ੀਕਲੀ ਕਰ ਦਈਓ, ਮੈਂਟਲੀ ਕਰ ਦਈਓ, ਆਰਥਿਕ ਨਹੀਂ ਕਰ ਸਕਦੇ ਤਾਂ ਅਕੈਡਮੀ ਦਾ ਨਿਰਮਾਣ ਹੁੰਦਾ ਨਜ਼ਰ ਆਊਗਾ। ਔਰ ਤੁਸੀਂ ਸਰਨਾ ਜੀ ਆਪਣੇ ਚੈਨਲ ਮਾਰਫਤ ਉਹਦੀ ਕਵਰਿੰਗ ਕਰੋਗੇ, ਔਰ ਉਸ ਦਿਨ ਤੁਹਾਡਾ ਇਹ ਲੈਮ ਜਿਹੜਾ ਕੁਐਸਚਨ ਆ ਤੁਹਾਡਾ ਇੱਕ ਸਾਨੂੰ ਇੱਕ ਚੈਲੰਜ ਹੀ ਮੰਨ ਲੈਂਦੇ ਆਪਾਂ, ਚਲੋ ਉਹ ਅਸੀਂ ਉਹਨੂੰ ਐਕਸੈਪਟ ਕਰਕੇ ਉਹਨੂੰ ਪੂਰਾ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਤਨਦੇਹੀ ਦੇ ਨਾਲ।
ਕੀ ਨਾਮ ਹੈ ਤੁਹਾਡਾ?
ਪ੍ਰਿੰਸ।
ਅੱਜ ਇੱਥੇ ਕਿਉਂ ਆਏ ਹੋ? ਅੱਛਾ, ਕੀ ਨਾਮ ਹੈ ਤੁਹਾਡਾ?
ਅੰਸ਼।
ਇੱਥੇ ਕਿਉਂ ਆਏ ਹੋ? ਅੰਬੇਡਕਰ ਜੀ ਦੀ ਮਾਤਾ ਜੀ ਦਾ ਨਾਮ ਪੁੱਛ ਲਵਾਂ, ਨਹੀਂ ਪਤਾ ਹੋਣਾ। ਇਹਨਾਂ ਨੂੰ ਉਹਦਾ ਜਨਮ ਸਥਾਨ ਪੁੱਛ ਲਵਾਂ, ਨਹੀਂ ਪਤਾ ਹੋਣਾ।
ਪਹਿਰਾ ਦੇਂਗੇ ਠੋਕ ਕੇ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ SARANA NEWS ਤੇ। ਬਿਲਕੁਲ ਜੀ, ਅੱਜ ਅਸੀਂ ਉਸ ਜਗ੍ਹਾ ਖੜੇ ਹਾਂ ਜਿੱਥੇ ਉਹ ਪ੍ਰਤਿਮਾ ਲੱਗੀ ਹੈ ਜਿਨ੍ਹਾਂ ਨੇ ਦੇਸ਼ ਦਾ ਸੰਵਿਧਾਨ ਲਿਖਿਆ ਸੀ। ਬਿਲਕੁਲ ਜੀ, ਭੀਮ ਰਾਓ ਅੰਬੇਡਕਰ, ਡਾਕਟਰ ਭੀਮ ਰਾਓ ਅੰਬੇਡਕਰ ਦਾ ਪ੍ਰੀਨਿਰਮਾਣ ਦਿਵਸ ਹੈ ਜਾਂ ਕਹਿ ਦਈਏ ਪੁੰਨ ਤਿਥੀ ਹੈ। ਮਾਲਾ ਅਰਪਣ ਕਰਨ ਉਹਨਾਂ ਦੀ ਯਾਦ 'ਚ ਉਹਨਾਂ ਦੇ ਜਿਹੜੇ ਅਨੁਯਾਈ ਨੇ ਜਾਂ ਉਹਨਾਂ ਨੂੰ ਜੋ ਮੰਨਦੇ ਨੇ, ਸਾਰੇ ਇੱਥੇ ਆਏ ਨੇ ਤਾਂ ਮਾਲਾ ਅਰਪਣ ਕਰ ਰਹੇ ਨੇ। ਵਿੱਕੀ ਸੁੱਤਾ ਜੀ ਸਾਡੇ ਨਾਲ ਨੇ। ਸਰ, ਇੱਥੇ ਆਏ ਹੋ, ਆ ਕੇ ਇਹਨਾਂ ਨੂੰ ਤੁਸੀਂ ਸ਼ਰਧਾਂਜਲੀ ਦਿੱਤੀ ਹੈ, ਕੀ ਸਮਝਦੇ ਹੋ ਅੱਜ ਤੁਸੀਂ ਖੜੇ ਕਿੱਥੇ ਹੋ? ਮਤਲਬ ਤੁਹਾਰਾ ਤੁਹਾਡਾ ਸਮਾਜ ਕਿੱਥੇ ਖੜਾ ਹੈ?
ਦੇਖੋ, ਮੈਂ ਤੁਸੀਂ ਬੜਾ ਕੜਵਾ ਸੱਚ ਕੀਤਾ ਦੀ ਗੱਲ ਕੀਤੀ ਆ ਔਰ ਬੜਾ ਸਹੀ ਤੇ ਸਟ੍ਰਿਕਟ ਜਿਹੜਾ ਸਵਾਲ ਕੀਤਾ ਵਾ। ਮੈਂ ਵੀ ਸਾਫ਼ ਸੁਥਰਾ ਹੀ ਜਵਾਬ ਦਊਂਗਾ, ਚਾਹੇ ਮੇਰੇ ਸਮਾਜ ਦੇ ਲੋਕਾਂ ਨੂੰ, ਚਾਹੇ ਜਨਤਾ ਨੂੰ, ਚਾਹੇ ਜਨਤਾ ਜਨਾਰਦਨ ਨੂੰ, ਇਹ ਦੇਸ਼ ਵਾਸੀਆਂ ਨੂੰ ਗਲਤ ਲੱਗੇ। ਅੱਜ ਵੀ ਅਸੀਂ ਨਗਰ ਨਿਗਮ ਸਿਰਫ ਕੂੜੇ ਦੀ ਲੜਾਈ ਲੜ ਰਹੇ ਹਾਂ, ਉਸ ਤੋਂ ਬਾਹਰ ਨਹੀਂ ਨਿਕਲ ਪਾ ਰਹੇ। ਚਾਹੇ ਉਹਦੇ ਲਈ ਮੈਂ ਹੀ ਕਿਉਂ ਆ, ਚਾਹੇ ਮੇਰੀ ਵੀ ਐਸ ਐਸ ਦੀ ਟੀਮ ਕਿਉਂ ਆ। ਐਜੂਕੇਸ਼ਨ ਮਸਟ ਆ, ਐਜੂਕੇਸ਼ਨ ਤੋਂ ਬਗੈਰ ਕੁਝ ਨਹੀਂ ਹੋਣਾ। ਅਸੀਂ ਲੜਾਈ ਲੜੀਏ ਸ਼ਾਸਨ ਕਰਨ ਦੀ, ਐਜੂਕੇਸ਼ਨ ਦੀ, ਇਹਦੇ 'ਚ ਕੋਈ ਸ਼ੱਕ ਨਹੀਂ। ਅੱਜ ਉਹਨਾਂ ਦੀ ਪ੍ਰਤਿਮਾ ਅੱਗੇ ਖੜ੍ਹੇ ਆ, ਸੱਚ ਹੀ ਬੋਲਣਾ ਚਾਹੀਦਾ ਵਾ। ਅਸੀਂ ਡੇ ਬਾਏ ਡੇ ਵਧਣ ਦੀ ਬਜਾਏ ਘੰਟਾ ਘਰ ਇਹ ਜ਼ੋਨ ਸਾਡੀ ਤਾਕਤ ਬਣ ਕੇ ਰਹਿ ਗਈ ਆ। ਮੈਂ ਉਸ ਨੂੰ ਸੱਚੇ ਮਨੋਂ ਕਬੂਲ ਕਰਦਾ, ਇਹਦੇ ਮੈਨੂੰ ਮੰਨਣਾ ਚਾਹੀਦਾ।
ਨਹੀਂ, ਕਿਤੇ ਨਾ ਕਿਤੇ ਮੰਨਦੇ ਹੋ ਕਿ ਤੁਹਾਡੇ ਸੰਗਠਨ ਬੜੇ ਬਣ ਗਏ ਨੇ, ਜਿਹਨੂੰ ਦੇਖੋ ਤੁਹਾਡਾ ਮੋਹਰੀ ਇੱਕ ਸੰਗਠਨ ਬਣਾ ਕੇ ਖੜਾ ਹੈ। ਸੰਗਠਨ ਤਾਂ ਬਣ ਗਏ ਨੇ, ਲੇਕਿਨ ਅੱਜ ਤੁਹਾਨੂੰ ਗੱਲ ਦੱਸ ਦਈਏ, ਇੱਕ ਰਾਜਨੇਤਾ ਨੇ ਬੂਟਾ ਸਿੰਘ ਜੀ ਨੂੰ ਲੈ ਕੇ ਕਿੰਨੀ ਵੱਡੀ ਟਿੱਪਣੀ ਕੀਤੀ। ਲੋਕ ਸਭਾ ਵਿੱਚ ਇੱਕ ਬੰਦੇ ਨੇ ਕਹੀ, ਜਿੰਨਾ ਅਸੀਂ ਬਾਬਾ ਬਾਬਾ ਜੀ ਕਰਦੇ ਹਾਂ, ਅਗਰ ਇੰਨਾ ਰਾਮ ਰਾਮ ਜਪਦੇ ਤਾਂ ਸ਼ਾਇਦ ਸਾਨੂੰ ਭਗਵਾਨ ਮਿਲ ਜਾਂਦਾ। ਅਨ ਤੁਸੀਂ ਯੂਥ ਲੈ ਕੇ ਆਏ ਹੋ, ਮੈਂ ਯੂਥ ਨੂੰ ਵੀ ਕੁਐਸਚਨ ਕਰੂੰਗਾ, ਲੇਕਿਨ ਕੀ ਸਮਝਦੇ ਹੋ ਕਿ ਅੱਜ ਤੁਸੀਂ ਸਿਰਫ ਵੋਟ ਬੈਂਕ ਦੀ ਨਜ਼ਰੀਏ ਨਾਲ ਦੇਖੇ ਜਾ ਰਹੇ ਹੋ ਜਾਂ ਜਿਹੜੇ ਤੁਹਾਡੇ ਸੰਗਠਨ ਬਣੇ ਹੋਏ ਨੇ ਉਹ ਸਿਰਫ ਕੁਝ ਇਕੱਠਾ ਕਰਨ ਨੂੰ, ਸਿੱਧਾ ਸਿੱਧਾ ਮੈਂ ਕਰਦਾ, ਆਪਣਾ ਸਵਾਰਥ ਜਾਂ ਆਪਣਾ ਕੁਝ ਇਕੱਠਾ ਕਰਨ ਨੂੰ ਬਣੇ ਹੋਏ ਨੇ?
ਬਿਲਕੁਲ ਸਟ੍ਰੇਟ ਫਾਰਵਰਡ। ਦੇਖੋ, ਮੈਂ ਦੂਜੇ ਸੰਗਠਨਾਂ ਦੀ ਦੀ ਗੱਲ ਨਹੀਂ ਕਰਦਾ, ਨਾ ਮੇਰਾ ਉਹਨਾਂ 'ਤੇ ਕੋਈ ਕਿੰਤੂ ਪਰੰਤੂ ਕੁਐਸਚਨ ਮਾਰਕ ਹੈਗਾ ਵਾ। ਇਹ ਜਨਤਾ ਹੈ ਸਭ ਜਾਣਤੀ ਹੈ, ਉਹ ਸਮਾਜ ਸਾਰਾ ਜਾਣਦਾ ਵਾ। ਪਰ ਅਸੀਂ ਜਿੰਨਾ ਕੁ ਹੁਣ ਤੱਕ ਕੀਤਾ ਵਾ ਔਰ ਉਹਦੇ ਭੁਗਤ ਭੋਗੀ ਵੀ ਰਹੇ ਹਾਂ ਸਮਾਜ ਲਈ। ਸਰਨਾ ਜੀ, ਜੇ ਆਪਾਂ ਲੜੇ ਹਾਂ, ਚਾਹੇ ਉਹ ਜੀ ਡੀ ਜ਼ੋਨ ਸਰਾਭਾ ਨਗਰ ਦੀ ਲੜਾਈ ਆਈ ਆ, ਦੋ ਤਰੀਕਾਂ ਮੈਂ ਭੁਗਤ ਚੁੱਕਾ। ਤੀਜੀ ਤਰੀਕ ਸੱਤਵੇਂ ਮਹੀਨੇ ਸੱਤ ਇੱਕ ਦੋ ਹਜ਼ਾਰ ਪੱਚੀ ਦੀ ਆ, ਜਿਹੜੀ ਡੀ ਜ਼ੋਨ ਦੇ ਉੱਤੇ ਮੁਲਾਜ਼ਮਾਂ ਲਈ ਲੜੇ ਅਸੀਂ। ਆ ਮੇਰੇ ਸਾਥੀ ਨਾਲ ਖੜ੍ਹੇ ਰਵਿੰਦਰ ਜੀ, ਇਹਨਾਂ 'ਤੇ ਵੀ ਐਫ ਆਈ ਆਰ ਦਰਜ ਆ। ਔਰ ਸਾਡਾ ਸੰਘਰਸ਼ ਵੀ ਐਸ ਐਸ ਦਾ ਲੋਕਾਂ ਨੂੰ ਨਜ਼ਰ ਆਉਂਦਾ ਵਾ।
ਇੱਕ ਮੇਰਾ ਕੁਐਸਚਨ ਹੈ, ਤੁਹਾਡੇ ਸਮਾਜ ਦੇ ਸ਼ਾਇਦ ਕੁਝ ਲੋਕ ਇਹ ਵੀ ਕਹਿੰਦੇ ਨੇ ਤੁਸੀਂ ਵੀ ਗਲਤ ਹੋ, ਇਹ ਤੁਹਾਨੂੰ ਵੀ ਸ਼ਾਇਦ ਪਤਾ ਲੱਗਿਆ ਹੋਊਗਾ, ਤੇ ਫਿਰ ਮੈਂ ਗੱਲ ਕੀ ਕਰ ਰਿਹਾ, ਤੁਸੀਂ ਮੇਰਾ ਕੁਐਸਚਨ ਨਹੀਂ ਸਮਝ ਪਾਏ। ਆਪਾਂ ਇਕੱਠੇ ਕਿਉਂ ਨਹੀਂ ਹੋ ਜਾਂਦੇ?
ਮੈਂ ਅਸੀਂ ਇਕੱਠੇ ਹੋਣ ਨੂੰ ਤਿਆਰ ਹਾਂ। ਦੂਜੇ ਆਪਣਾ ਹੋਮਾ ਛੱਡਣ, ਸਾਡੇ 'ਚ ਕੋਈ ਹੋਮਾ ਨਹੀਂ ਹੈਗਾ। ਔਰ ਸਾਡੇ 'ਚ ਦਵੈਸ਼ ਦੀ ਭਾਵਨਾ ਕਿ ਮੂੰਹ 'ਤੇ ਮੂੰਹ ਮੇ ਰਾਮ ਬਗਲ ਮੇ ਛੁਰੀ, ਉਹ ਸਾਡਾ ਕੰਮ ਨਹੀਂ ਹੈਗਾ। ਅਸੀਂ ਮੈਂ ਮੈਂ ਤਾਂ ਕਿਹਾ ਵੀ ਸ਼ਾਸਨ ਸ਼ਾਸਕ ਬਣੋ ਇਸ ਦੇਸ਼ 'ਤੇ ਸ਼ਾਸਨ ਕਰਨ ਲਈ, ਸੰਗਠਨਾਂ ਨੂੰ ਇੱਕ ਅਲੱਗ 'ਤੇ ਰੱਖ ਕੇ ਆਓ ਆਪਾਂ ਰਲ ਕੇ ਕੰਮ ਕਰਦੇ ਹਾਂ।
ਔਰ ਉਹਦੇ 'ਚ ਇੱਕ ਟਾਈਮ ਬਾਉਂਡ ਕਰ ਲਓ ਵੀ ਕਿੰਨੇ ਟਾਈਮ ਲਈ ਆਪਾਂ ਰਲ ਕੇ ਕੰਮ ਕਰਨਾ, ਮਹੀਨਾ, ਦੋ ਮਹੀਨੇ, ਤਿੰਨ ਮਹੀਨੇ, ਜਾਂ ਮਿਸ਼ਨ ਦੋ ਹਜ਼ਾਰ ਸਤਾਈ ਮਿੱਥ ਲਓ ਫਿਰ ਵੀ ਦਲਿਤ ਚਾਹਣਗੇ ਤਾਂ ਜਿਹੜੀ ਸਰਕਾਰ ਬਣੂਗੀ, ਦਲਿਤ ਚਾਹਣਗੇ ਉਹ ਜਿਹੜੀ ਪਾਰਟੀ ਦੀ ਸਰਕਾਰ ਬਣੇ, ਔਰ ਦਲਿਤ ਚਾਹਣਗੇ ਤਾਂ ਉਹ ਆਪਣੀ ਸਰਕਾਰ ਬਣਾਉਣਗੇ। ਜਿੱਦਣ ਇਹ ਪ੍ਰਣ ਹੋ ਗਿਆ, ਇਹ ਸੰਗਠਨਾਂ ਦੀ ਤਾਕਤ ਆਪਣੇ ਆਪ ਵੱਧ ਜਾਣੀ ਹੈ।
ਨਹੀਂ, ਯੂਥ ਤੁਹਾਡਾ ਯੂਜ਼ ਨਹੀਂ ਹੁੰਦਾ? ਤੁਹਾਡਾ ਯੂਥ ਹੈ, ਤੁਸੀਂ ਵੀ ਇਕੱਠਾ ਕਰਕੇ ਲਾਇਓ। ਭਾਜੀ, ਇੱਕ ਮਿੰਟ ਅੱਗੇ ਆਓ, ਅੱਗੇ ਆ ਜਾਓ ਯਾਰ, ਸ਼ਰਮਾਨਾ। ਕੀ ਨਾਮ ਹੈ ਤੁਹਾਡਾ?
ਪ੍ਰਿੰਸ।
ਅੱਜ ਇੱਥੇ ਕਿਉਂ ਆਏ ਹੋ? ਅੱਛਾ, ਕੀ ਨਾਮ ਹੈ ਤੁਹਾਡਾ?
ਅੰਸ਼।
ਇੱਥੇ ਕਿਉਂ ਆਏ ਹੋ? ਹੁਣ ਕੀ ਕਹੋਗੇ ਤੁਸੀਂ? ਆਹ ਦੇਖੋ, ਅਜੇ ਮੈਂ ਹੋਰ ਵੀ ਅਜੇ ਮੈਂ ਪਹਿਲਾਂ ਨਾ ਅੰਬੇਡਕਰ ਜੀ ਦੀ ਮਾਤਾ ਜੀ ਦਾ ਨਾਮ ਪੁੱਛ ਲਵਾਂ, ਨਹੀਂ ਪਤਾ ਹੋਣਾ। ਇਹਨਾਂ ਨੂੰ ਉਹਦਾ ਜਨਮ ਸਥਾਨ ਪੁੱਛ ਲਵਾਂ, ਨਹੀਂ ਪਤਾ ਹੋਣਾ। ਮੈਂ ਐਕਚੁਅਲ ਮੇਰਾ ਕਹਿਣ ਦਾ ਮਤਲਬ ਹੈ, ਤੁਸੀਂ ਅਪਗ੍ਰੇਡ ਕਿਉਂ ਨਹੀਂ ਕਰਦੇ ਹੋ ਯੂਥ ਨੂੰ?
ਦੇਖੋ, ਅਸੀਂ ਜਿਹੜੀ ਚੌਦਾਂ ਅਪ੍ਰੈਲ ਨੂੰ ਇੱਕ ਵੀ ਐਸ ਐਸ ਵੱਲੋਂ ਦੋ ਸੌ ਸੱਠ ਗਜ ਪਲਾਟ ਦੇ ਅੰਦਰ ਇੱਕ ਅਕੈਡਮੀ ਬਣਨ ਜਾ ਰਹੀ ਹੈ। ਪਿੱਛੇ ਜੇ ਅਖਬਾਰਾਂ 'ਚ ਉਹਦਾ ਇਸ਼ਤਿਹਾਰ ਵੀ ਲੱਗਿਆ ਸੀਗਾ। ਉਹਦੇ ਵਿੱਚ ਅਸੀਂ ਕੈਟਰਾਈਜ਼ ਕਰਨਾ ਲੋਕਾਂ ਨੂੰ, ਮਿਸ਼ਨਰੀ ਲੋਕ ਪੈਦਾ ਕਰਨੇ ਆ, ਜਿਨ੍ਹਾਂ ਨੂੰ ਪਤਾ ਹੋਵੇ ਵੀ ਅੱਜ ਇੱਥੇ ਕਿਉਂ ਆਏ ਹੋ, ਜਿਨ੍ਹਾਂ ਨੂੰ ਪਤਾ ਹੋਵੇ ਭੀਮਾ ਰਾਈ, ਬਾਬਾ ਸਾਹਿਬ ਦੀ ਮਾਤਾ ਦਾ ਨਾਂ ਭੀਮਾ ਬਾਈ ਸੀਗਾ, ਪਿਤਾ ਜੀ ਮਹੂ ਸੀਗੇ ਔਰ ਮਰਹਾਰ ਜਾਤਰੀ ਤੋਂ ਜਾਤੀ ਤੋਂ ਪੈਦਾ ਹੋਏ ਸੀਗੇ। ਉਹ ਸਾਰੇ ਮਿਸ਼ਨ, ਸਾਰਾ ਕੈਟਰਾਈਜ਼ ਅਸੀਂ ਉੱਥੇ ਕਰਾਂਗੇ। ਔਰ ਉਹਦੇ ਵਿੱਚ ਅਸੀਂ ਤੁਹਾਡੇ ਚੈਨਲ ਦੇ ਮਾਰਫਤ ਮੈਂ ਆਵਾਮ ਨੂੰ, ਜਨਤਾ ਨੂੰ ਬੇਨਤੀ ਲਾਉਣਾ ਚਾਹੁੰਦਾ ਵਾਂ ਕਿ ਸਾਡਾ ਉਸ ਜਗ੍ਹਾ 'ਤੇ ਸਹਿਯੋਗ ਕਰਿਓ। ਫਾਈਨੈਂਸ਼ੀਅਲੀ ਨਹੀਂ ਕਰ ਸਕਦੇ, ਫਿਜ਼ੀਕਲੀ ਕਰ ਦਿਓ, ਮੈਂਟਲੀ ਕਰ ਦਿਓ, ਆਰਥਿਕ ਨਹੀਂ ਕਰ ਸਕਦੇ ਤਾਂ ਪਰ ਕਰਿਓ ਜ਼ਰੂਰ, ਕਿਉਂਕਿ ਉੱਥੋਂ ਅਸੀਂ ਮਿਸ਼ਨਰੀ ਲੋਕ ਪੈਦਾ ਕਰਨੇ ਆ।
ਨਹੀਂ ਨਹੀਂ, ਤੁਹਾਡੇ ਯੂਥ ਤੇ ਪਤਾ ਕੀ ਆਰੋਪ ਲੱਗਦੇ ਨੇ? ਲੋਕ ਕੀ ਲਾਉਂਦੇ ਨੇ? ਇਹ ਲੜਾਈ ਬਹੁਤ ਕਰਦੇ ਨੇ, ਇਹ ਨਸ਼ਾ ਬਹੁਤ ਕਰਦੇ ਨੇ। ਮੇਰੀ ਗੱਲ ਬੁਰੀ ਜ਼ਰੂਰ ਲੱਗਣੀ ਹੈ, ਲੇਕਿਨ ਇਹਨਾਂ ਉੱਤੇ ਆਰੋਪ ਲੱਗਦੇ ਨੇ।
ਨਹੀਂ ਨਹੀਂ,
ਹੁਣ ਤੁਸੀਂ ਯੂਥ ਦੇ ਆਗੂ ਹੋ, ਤੁਹਾਡੇ ਵਰਗੇ ਹੋਰ ਲੁਧਿਆਣੇ ਵਿੱਚ ਆਗੂ ਨੇ, ਇਹਨਾਂ ਨੂੰ ਅਪਗ੍ਰੇਡ ਕਰੋ, ਇਹਨਾਂ ਨੂੰ ਪੜ੍ਹਾਓ, ਇਹਨਾਂ ਨੂੰ ਸਮਝਾਓ, ਇਹਨਾਂ ਨੂੰ ਕਿਤੇ। ਦੇਖੋ, ਇੱਕ ਤੁਹਾਡਾ ਯੂਥ ਸੀ ਸ਼ੈਂਦ, ਜਿਹਦੀ ਹੱਤਿਆ ਹੋਈ ਸੀ ਉਹਨੇ।
ਕਾਰਤਿਕ ਬੱਗਾ।
ਹਾਂ, ਮੈਂ ਗੱਲ ਤੁਹਾਨੂੰ ਇਹ ਕਹਿਣਾ ਚਾਹੁੰਦਾ, ਆਪਾਂ ਸਿਰਫ ਫੋਟੋ ਨਾ ਖਿਚਵਾਈਏ, ਆਪਾਂ ਸਿਰਫ ਇੱਥੇ ਆ ਕੇ ਭੀਮ ਰਾਓ ਦੇ ਜੋ ਸੰਦੇਸ਼ ਨੇ, ਜੋ ਉਹਨਾਂ ਦਾ ਮੋਟਿਵ ਹੈ, ਆਪਾਂ ਉਹਨੂੰ ਚਲਾਈਏ। ਮੈਂ ਇਕੱਲਾ ਤੁਹਾਡੀ ਨਹੀਂ ਗੱਲ ਕਰ ਰਿਹਾ, ਹੋ ਸਕਦਾ ਅਨਪੜ੍ਹ ਮੇਰਾ ਮੁੰਡਾ ਵੀ ਹੋਵੇ, ਮੈਂ ਇਹ ਨਹੀਂ ਕਹਿ ਰਿਹਾ। ਹਰ ਬੰਦਾ ਉਹ ਅਨਪੜ੍ਹ ਹੁੰਦਾ ਹੈ ਜਿਹਨੂੰ ਅਸੀਂ ਪੜ੍ਹਾਉਣ ਲਿਖਾਉਣ ਦੀ ਕੋਸ਼ਿਸ਼ ਨਹੀਂ ਕਰਦੇ। ਜੇ ਆਪਾਂ ਕੋਸ਼ਿਸ਼ ਕਰਾਂਗੇ, ਉਹ ਉਹਦੇ ਗਟਸ ਨੇ। ਮੇਰਾ ਮਤਲਬ ਹੈ, ਚਲੋ ਅੱਜ ਇੱਕ ਪ੍ਰਣ ਕਰਦੇ ਹਾਂ ਆਪਾਂ ਕਿ ਜਿਹੜਾ ਯੂਥ ਹੋਊਗਾ ਉਹਨੂੰ ਸਹੀ ਦਿਸ਼ਾ ਤੇ ਦਸ਼ਾ ਦੇਵਾਂਗੇ।
ਅਸੀਂ ਸੱਚੇ ਮਨ ਦੇ ਨਾਲ ਦਿਲ ਦੇ ਹੱਥ ਰੱਖ ਕੇ ਕਹਿੰਦੇ ਹਾਂ ਕਿ ਤੁਹਾਨੂੰ ਚੌਦਾਂ ਅਪ੍ਰੈਲ ਦੋ ਹਜ਼ਾਰ ਛੱਬੀ ਨੂੰ ਇੱਕ ਭਵਿਆ ਅਕੈਡਮੀ ਦਾ ਨਿਰਮਾਣ ਹੁੰਦਾ ਨਜ਼ਰ ਆਊਗਾ ਔਰ ਤੁਸੀਂ ਸਰਨਾ ਜੀ ਆਪਣੇ ਚੈਨਲ ਮਾਰਫਤ ਉਹਦੀ ਕਵਰਿੰਗ ਕਰੋਗੇ ਔਰ ਉਸ ਦਿਨ ਤੁਹਾਡਾ ਇਹ ਲੈਮ ਜਿਹੜਾ ਕੁਐਸਚਨ ਆ, ਤੁਹਾਡਾ ਇੱਕ ਸਾਨੂੰ ਇੱਕ ਚੈਲੰਜ ਹੀ ਮੰਨ ਲੈਂਦੇ ਆਪਾਂ, ਚਲੋ ਉਹ ਅਸੀਂ ਇਹਨੂੰ ਐਕਸੈਪਟ ਕਰਕੇ ਉਹਨੂੰ ਪੂਰਾ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਤਨਦੇਹੀ ਦੇ ਨਾਲ ਔਰ ਉਹਦੇ ਵਿੱਚ ਕੈਟਰਾਈਜ਼ ਮਿਸ਼ਨਰੀ ਲੋਕ ਤਿਆਰ ਕਰਾਂਗੇ ਔਰ I P S, I A S, I P M B B S doctor ਦੀ ਜਿਹੜੀ ਐਜੂਕੇਸ਼ਨ ਆ, ਉਹ ਉੱਥੇ ਫ੍ਰੀ ਆਫ ਕੋਸਟ, ਨਿਸ਼ੁਲਕ ਦਿੱਤੀ ਜਾਊਗੀ। ਔਰ ਉਹ ਜਗ੍ਹਾ ਸਾਡੀ ਦੋ ਸੌ ਸੱਠ ਗਜ ਲਿੱਤੀ ਵੀ ਹੋਈ ਆ, ਰਜਿਸਟਰੀ ਵੀ ਸਾਡੇ ਕੋਲ ਆ। ਥੋੜ੍ਹਾ ਜਿਹਾ ਸਾਡੇ ਕੋਲ ਆਰਥਿਕ ਕਮੀ ਹੋਣ ਕਰਕੇ, ਕਿਉਂਕਿ ਇਹ ਸਮਾਜ ਹਮੇਸ਼ਾ ਹੀ ਕੁਝ ਬਰਾਬਰੀ ਦੇ ਵਿੱਚ ਕਿਤੇ ਹਰ ਜਗ੍ਹਾ ਨਹੀਂ ਪਹੁੰਚ ਪਾਇਆ, ਅਸੀਂ ਉਹ ਚੀਜ਼ ਨੂੰ ਕਵਰ ਕਰ ਰਹੇ ਹਾਂ ਔਰ ਤੁਹਾਨੂੰ ਦੇਖਣ ਨੂੰ ਮਿਲੂਗਾ।
ਨਹੀਂ, ਚਲੋ ਮੈਂ ਇਹ ਮੰਨਦਾ ਕਿ ਅੱਜ ਤੁਹਾਡਾ ਸਮਾਜ ਰਾਸ਼ਟਰਪਤੀ ਵੀ ਬਣਿਆ ਤੁਹਾਡੇ ਸਮਾਜ ਤੋਂ, ਤੁਹਾਡੇ ਸਮਾਜ ਤੋਂ, ਦਲਿਤ ਸਮਾਜ ਤੋਂ ਮੁੱਖ ਮੰਤਰੀ ਵੀ ਬਣਿਆ ਕਿਤੇ, ਤੁਹਾਡੇ ਦਲਿਤ ਸਮਾਜ ਤੋਂ ਗਵਰਨਰ ਵੀ ਬਣਿਆ, ਮੈਂ ਇਹ ਮੰਨਦਾ। ਲੇਕਿਨ ਹੁਣ ਜੋ ਯੂਥ ਹੈ ਉਹਨੂੰ ਤੁਸੀਂ ਅਪਗ੍ਰੇਡ ਕਰੋ, ਬਹੁਤ ਚੰਗੀ ਗੱਲ ਹੈ। ਮੋਟਰਸਾਈਕਲ ਦੀ ਰੈਲੀਆਂ ਲਈ ਨਾ ਇਕੱਠਾ ਕਰਿਓ ਯੂਥ, ਯੂਥ ਝੰਡੇ ਚੁੱਕਣ ਲਈ ਨਾ ਇਕੱਠਾ ਕਰਿਓ, ਯੂਥ ਭੀੜ ਵਧਾਉਣ ਲਈ ਇਕੱਠਾ ਨਾ ਕਰਿਓ, ਸਮਾਜ ਦੇ ਸੁਧਾਰ ਲਈ, ਕਿਉਂਕਿ ਅੱਗੇ ਇਹੀ ਇੰਜੀਨੀਅਰ ਹੈ, ਇਹੀ ਡਾਕਟਰ ਹੈ ਤੇ ਇਹੀ ਆਈ ਪੀ ਐਸ ਤੇ I S ਹੈ। ਤੇ ਚਲੋ ਬਹੁਤ ਚੰਗੀ ਗੱਲ ਹੈ ਤੁਸੀਂ ਮੇਰੇ ਨਾਲ ਗੱਲ ਕੀਤੀ, ਹਾਲਾਂਕਿ ਮੇਰਾ ਇਹ ਮੋਟਿਵ ਨਹੀਂ ਸੀ। ਕਿਤੇ ਨਾ ਕਿਤੇ ਇਹਨਾਂ ਨੂੰ ਇੱਕ ਇਹ ਸਮਾਜ 'ਚ ਚੱਲੂਗਾ, ਜੋ ਤੁਸੀਂ ਵੀ ਦੇਖਿਓ ਨਾ, ਇਹਨਾਂ ਤੋਂ ਇਹ ਸਿੱਖਿਆ ਲਿਓ ਕਿ ਆਹ ਚੀਜ਼ ਚੱਲੀ ਹੈ ਤੇ ਕਿਉਂ ਚੱਲੀ ਹੈ। ਆ ਮੈਂ ਯੂਥ ਤੁਹਾਡੇ ਸਾਹਮਣੇ ਖੜਾ ਹੈ, ਇਹ ਕਿਉਂ ਇੱਦਾਂ ਦਾ ਹੋਇਆ ਹੈ, ਅੱਜ ਅਸੀਂ ਇੱਥੇ ਖੜੇ ਕਿਉਂ ਆ, ਇਹ ਸੋਚੋ। ਇਹ ਜੋ ਸ਼ਖਸ ਹੈ, ਇਹ ਇੰਨਾ ਵੱਡਾ ਸ਼ਖਸ ਹੈ ਕਿ ਇਹਨੇ ਸਾਡੇ ਸੰਵਿਧਾਨ ਦੀ ਰਚਨਾ ਕੀਤੀ ਸੀ, ਜਿਹਦੇ ਥੱਲੇ ਅੱਜ ਅਸੀਂ ਜੀ ਰਹੇ ਹਾਂ। ਉਹਦੇ ਥੱਲੇ ਅੱਜ ਹਿੰਦੂ ਵੀ ਆ ਰਿਹਾ, ਮੁਸਲਮਾਨ ਵੀ ਆ ਰਿਹਾ, ਸਿੱਖ ਵੀ ਆ ਰਿਹਾ, ਸ਼ਡਿਊਲ ਕਾਸਟ ਵੀ ਆ ਰਿਹਾ ਹੈ, ਠਾਕੁਰ ਵੀ ਆ ਰਿਹਾ, ਬ੍ਰਾਹਮਣ ਵੀ ਆ ਰਿਹਾ, ਸ਼ਵੇਤ ਵੀ ਆ ਰਿਹਾ, ਸਾਰੇ ਆ ਰਹੇ ਨੇ ਇਸ ਇਸ ਆਦਮੀ ਦੇ ਥੱਲੇ। ਤੇ ਇਸ ਆਦਮੀ ਦੇ ਜਿਹੜੇ ਅਨੁਯਾਈ ਨੇ, ਅਗਰ ਉਹ ਇਹਨਾਂ ਚੀਜ਼ਾਂ ਤੋਂ ਦੂਰ ਰਹਿਣਗੇ ਤਾਂ ਕਿਤੇ ਨਾ ਕਿਤੇ ਇਹਨੂੰ ਤਾਂ ਦੁੱਖ ਹੋਊਗਾ ਹੋਊਗਾ ਤੇ ਸਮਾਜ ਤੇ ਬਹੁਤ ਵੱਡਾ ਪ੍ਰਸ਼ਨ ਚਿੰਨ੍ਹ ਲੱਗੂਗਾ। ਪ੍ਰੋਗਰਾਮ ਚੱਲੂਗਾ ਤਾਂ ਆਪਣੀ ਵਿਚਾਰਧਾਰਾ ਮੇਰੇ ਨਾਲ ਸਾਂਝੀ ਕਰਿਓ, ਕਿਉਂਕਿ ਸਾਡਾ ਮਕਸਦ ਸੀ ਕਿ ਤਸਵੀਰ ਨੂੰ ਸਾਹਮਣੇ ਲਾਣਾ। ਚਲੋ ਬਹੁਤ ਚੰਗੀ ਗੱਲ ਹੈ, ਅਸੀਂ ਵੀ ਇਹਨਾਂ ਨੂੰ ਸ਼ਰਧਾਂਜਲੀ ਦਿੰਦੇ ਹਾਂ ਤੇ ਕਿਤੇ ਨਾ ਕਿਤੇ ਤੁਸੀਂ ਵੀ ਸ਼ਰਧਾਂਜਲੀ ਜਲਿਓ ਕਿ ਤੁਹਾਡਾ ਯੂਥ ਕਿਤੇ ਅਨਪੜ੍ਹ ਹੈ, ਕਿਸੇ ਵੀ ਜਾਤ ਤੋਂ ਤਾਲੁਕਾਤ ਰੱਖਦਾ। ਅਗਰ ਤੁਸੀਂ ਸੱਚ ਸੱਚਮ ਹੋ, ਤੁਸੀਂ ਮੰਦਿਰ ਗੁਰਦੁਆਰੇ ਮੱਥਾ ਨਾ ਟੇਕਿਓ। ਮੈਂ ਤੁਹਾਨੂੰ ਕਹਿੰਦਾ ਕਿਸੇ ਨੂੰ ਨਾ ਪੈਸਾ ਦਿਓ, ਉਸ ਯੂਥ ਨੂੰ ਪੜ੍ਹਾ ਦਿਓ ਤੇ ਆਉਣ ਵਾਲੇ ਟਾਈਮ 'ਚ ਹਿੰਦੁਸਤਾਨ ਨੂੰ ਲੋਕ ਸਲਾਮ ਕਰਨਗੇ, ਕਿਉਂਕਿ ਜਿਸ ਦੇਸ਼ ਦੀ ਅਗਰ ਤੁਸੀਂ ਨੌਜਵਾਨੀ ਖਤਮ ਕਰ ਦੋਗੇ, ਦੇਸ਼ ਖਤਮ ਹੋ ਜਾਂਦਾ। ਦੇਸ਼ ਦੇ ਨੌਜਵਾਨੀ ਸੰਭਾਲ ਕੇ ਰੱਖਣੀ ਸਾਡੀ ਤੁਹਾਡੀ ਡਿਊਟੀ ਹੈ। ਇੱਕ ਵਾਰ ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਾਡੇ ਨਾਲ ਗੱਲ ਕੀਤੀ, ਧੰਨਵਾਦ ਜੀ।